ਹਾਂ ਵੀ ਸਾਥੀਓ, ਸਤਿ ਸ੍ਰੀ ਅਕਾਲ। ਮਨ ਦੇ ਵਿੱਚ ਇੱਕ ਦੋ ਸਵਾਲ ਸੀ, ਦੋ ਗੱਲਾਂ ਕਰਨੀਆਂ। ਇੱਕ ਤਾਂ ਜਿਹੜਾ ਫਤਿਹਗੜ੍ਹ ਸਾਹਿਬ ਨੂੰ ਲੋਕ ਜਾ ਰਹੇ ਨੇ, ਪਿੰਡਾਂ ਦੇ ਵਿੱਚੋਂ ਲੰਗਰ ਇਕੱਠਾ ਕਰਕੇ ਲਿਜਾ ਕੇ ਉਹਨਾਂ ਨੂੰ ਬੇਨਤੀ ਕਰਨੀ ਆ। ਇੱਕ ਜਿਹੜਾ ਡੱਲੇਵਾਲ ਸਾਹਿਬ ਬੈਠੇ ਆ ਬਾਰਡਰ ਤੇ, ਉਹਨਾਂ ਪ੍ਰਤੀ। ਪਹਿਲਾਂ ਡੱਲੇਵਾਲ ਸਾਹਿਬ ਬੈਠੇ ਆ ਬਾਰਡਰ ਤੇ, ਉਹਨਾਂ ਪ੍ਰਤੀ ਗੱਲ ਕਰਦੇ ਆ। ਮੇਰਾ ਪਿੰਡ ਆ ਜਿਹੜਾ ਫੂਲੇ ਵਾਲਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਜਿਹੜੀਆਂ ਸਾਡੇ ਏਰੀਏ, ਸਾਡੇ ਬਲਾਕ ਫੂਲ ਦੇ ਵਿੱਚ ਜਥੇਬੰਦੀ ਆ, ਉਹ ਡਕੌਂਦਾ ਜਥੇਬੰਦੀ ਆ। ਜਿਆਦੇ ਵਰਕਰ ਉਹਦੇ ਆ, ਸਾਡੇ ਲੀਡਰ ਵੀ ਜਿਆਦੇ ਉਹਦੀ ਆ। ਮੇਰੀ ਬੇਨਤੀ ਇਹ ਆ ਯਾਰ ਵੀ ਜਦੋਂ ਅਸੀਂ ਦਿੱਲੀ ਘੋਲ ਲੜਿਆ ਸੀ, ਸਾਰੀਆਂ ਜਥੇਬੰਦੀਆਂ ਨੇ, ਮਜ਼ਦੂਰ, ਕਿਸਾਨ, ਵਿੱਚੇ ਹਿੰਦੂ ਭਰਾ ਸਾਡੇ ਨਾਲ ਸੀ। ਉੱਥੋਂ ਸਰਕਾਰ ਸਾਡੇ ਨਾਲ ਵਾਅਦਾ ਕਰਕੇ ਮੁੱਕਰ ਗਈ, ਜਿਹੜੇ ਸਾਡੇ ਨਾਲ ਵਾਅਦੇ ਸੀਗੇ ਉਹ ਮੁੱਕਰ ਗਈ। ਡੱਲੇਵਾਲ ਹੁਣ ਉਹਨਾਂ ਦੀ ਖਾਤਰ ਬਹਿ ਗਿਆ ਧਰਨੇ ਤੇ। ਦੂਜੀਆਂ ਜਥੇਬੰਦੀਆਂ ਸਾਰੀਆਂ ਕੁੰਭਕਰਨੀ ਨੀਂਦ ਸੁੱਤੀਆਂ ਪਈਆਂ। ਜਦੋਂ ਪਿੰਡਾਂ 'ਚ ਝੋਨਾ ਨਹੀਂ ਵਿਕਦਾ ਸੀ, ਪਿੰਡਾਂ ਦੇ ਆੜ੍ਹਤੀਏ ਸੀ, ਪਿੰਡਾਂ ਦੇ ਜ਼ਿਮੀਂਦਾਰ ਸੀ, ਉੱਥੇ ਜਾ ਕੇ ਅਸੀਂ ਰੌਲੇ ਪਵਾਏ। ਵੱਧ ਤੋਂ ਵੱਧ ਜਥੇਬੰਦੀਆਂ ਨੇ ਕਿਹਾ ਬਈ ਕਾਟ ਨਹੀਂ ਦੇਣੀ, ਝੋਨਾ ਭਰਦਾ ਭਰੋ, ਨਹੀਂ ਭਰਦਾ ਨਾ ਭਰੇ। ਹਲੇ ਉਹਦਾ ਹੱਲ ਕੋਈ ਨਹੀਂ ਸੀ, ਉਹ ਕਾਟ ਦੇਣੀ ਪੈਣੀ ਸੀ। ਝੋਨਾ ਦਾ ਹੀ ਲਾਇਆ ਭਾਦੋਂ 'ਚ, ਮੱਕੀ ਵਾਲੇ 'ਚ ਝੋਨਾ ਲਾਇਆ 26 ਝੋਨਾ ਜਮਾ ਮਾੜਾ ਨਹੀਂ। 26 ਝੋਨਾ ਜਿਹੜਾ ਟਾਈਮ ਤੇ ਲੱਗਿਆ ਸੀ, ਪੂਸੇ ਝੋਨੇ ਨਾਲੋਂ ਝਾੜ ਵੱਧ ਸੀ ਉਹਦਾ, ਮੌਚਰ ਘੱਟ ਆਇਆ, ਆਮ ਵਿਕਿਆ। ਜਿਹੜਾ ਲੱਗਿਆ ਸੀ ਭਾਦੋਂ 'ਚ ਮੱਕੀ ਵੱਢ ਕੇ ਬਾਈ, ਉਹਦਾ ਮੌਚਰ ਜ਼ਿਆਦੇ ਸੀਗਾ, ਝਾੜ ਉਹਦਾ ਵੀ ਵੱਧ ਸੀ। ਤੇ ਜਦੋਂ ਬਈ ਮੌਚਰ ਜ਼ਿਆਦੇ ਸੀ, ਸੈਲਰਾਂ ਵਾਲਿਆਂ ਨੂੰ ਘਾਟਾ ਪੈਂਦਾ। ਚਾਹੇ ਤਾਂ ਗੌਰਮੈਂਟ ਨਾਲ ਨਾਲ ਇਹ ਗੱਲ ਕਰਦੀ ਵੀ 26 ਝੋਨਾ ਸੀ, ਗੌਰਮੈਂਟ ਉਹਨਾਂ ਤੋਂ 67 ਕਿਲੋ ਚੌਲ ਲੈਂਦੀ ਆ ਸੈਲਰਾਂ ਵਾਲਿਆਂ ਤੋਂ ਕੱਢੇ ਵੇ, ਉਹਨਾਂ ਤੋਂ ਬਈ 62 ਕਿਲੋ ਲੈਣ ਲੱਗ ਜਾਂਦੀ, ਜਿਹੇ ਜੀ ਉਹਨਾਂ ਦੀ ਘਾਟ ਬਾਅਦ ਸੀ ਪੂਰੀ ਹੋ ਜਾਂਦੀ। ਹੁਣ ਆਪਾਂ ਆਉਣੇ ਆ ਗੱਲ ਤੇ ਡੱਲੇਵਾਲ ਦੀ। ਤੇ ਡੱਲੇਵਾਲ ਬੈਠਾ ਧਰਨੇ ਤੇ, ਸਾਡੇ ਜਥੇਬੰਦੀਆਂ ਜਿਹੜੀਆਂ ਦੂਜੀਆਂ ਉਹ ਉਹਦੀ ਸਪੋਰਟ ਨਹੀਂ ਕਰ ਰਹੀਆਂ। ਚਾਹੇ ਤਾਂ ਸਾਨੂੰ ਇਸ ਗੱਲ ਦਾ ਜਵਾਬ ਦੇਣ ਵੀ ਉਹਦੇ 'ਚ ਆਹ ਨੁਕਸ ਆ ਭਾਈ, ਅਸੀਂ ਤਾਂ ਨਹੀਂ ਜਾਂਦੇ, ਸਾਡੇ ਮਨ ਨੂੰ ਸੰਤੁਸ਼ਟੀ ਹੋ ਜੇ। ਮੈਨੂੰ ਬਹੁਤ ਲੋਕਾਂ ਨੇ ਪੁੱਛਿਆ ਵੀ ਯਾਰ ਆਪਾਂ ਕਿਉਂ ਨਹੀਂ ਜਾਂਦੇ। ਹਾਲਾਂਕਿ ਮੈਂ ਬੀਕੇਯੂ ਡਕੌਂਦਾ ਦਾ ਇੱਕ ਮੈਂਬਰ ਆ ਪਿੰਡ ਤੌਰ ਤੇ। ਸਾਡੇ ਦੋ ਜਥੇਬੰਦੀਆਂ, ਮੈਂ ਪਿੰਡ ਦੀ ਗੱਲ ਕਰੂੰਗਾ, ਬਾਹਰ ਦੀ ਨਹੀਂ। ਇਹ ਦੋ ਜਥੇਬੰਦੀਆਂ ਬਣ ਗਈਆਂ ਡਕੌਂਦਾ ਦੀਆਂ ਹੀ। ਇੱਕ ਨੂੰ ਤਾਂ ਪਿਛਲੀ ਵਾਰੀ ਕਣਕ ਵੇਲੇ ਫੰਡ ਇਕੱਠਾ ਕਰਕੇ ਤਾਂ 300 ਰੁਪਿਆ ਕਿੱਲੇ ਦਾ ਸਾਰੇ ਪਿੰਡ ਨੇ ਖੁਸ਼ ਹੋ ਕੇ ਪੈਸੇ ਦਿੱਤੇ। ਹੁਣ ਫੇਰ ਦੁੰਨੇ ਤੁਰ ਪਈਆਂ, ਦੁੰਨਾਂ ਨੂੰ ਹੁਣ ਫੇਰ ਫੰਡ ਦਿੱਤਾ। ਕਿਸੇ ਨੇ ਇਹ ਨਹੀਂ ਕਿਹਾ ਵੀ ਮੈਂ ਫਲਾਣੇ ਨੂੰ ਦੇਤਾ ਜਾਂ ਧੌਂਕੇ ਨੂੰ ਦੇਤਾ। ਹਾਲਾਂਕਿ ਇੱਕ ਹਟ ਗਏ ਉਹਨਾਂ ਨੇ, ਪਰ ਇਕੱਠਾ ਕਰਿਆ ਸੀ, ਚੱਲ ਰਹਿਣ ਦਿਓ, ਇਸ ਗੱਲ ਤੇ ਵੀ ਨਹੀਂ ਜਾਂਦੇ। ਜਿੱਦਾਂ ਡੱਲੇਵਾਲ ਮਰ ਗਿਆ ਉੱਥੇ ਬੈਠਾ, ਉਦਣ ਤੁਸੀਂ ਸਾਰੇ ਪੰਜਾਬ ਨੂੰ ਚੱਕ ਲੈਣਾ ਸਿਰ ਤੇ। ਫੇਰ ਤੁਹਾਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਫੰਡ ਦਾ ਕੀ, ਤੁਹਾਨੂੰ ਵੜਨ ਨਹੀਂ ਦੇਣਾ ਨਾ ਲੀਡਰਾਂ ਨੂੰ। ਤੁਹਾਡਾ ਹੱਕ ਬਣਦਾ, ਚਾਹੇ ਤਾਂ ਉਹਦੀ ਸਪੋਰਟ ਕਰੋ, ਨਹੀਂ ਉਹਦੀ ਸਪੋਰਟ ਕਰਨੀ ਤੁਸੀਂ ਅੱਡ ਅੱਡ ਕੋਈ ਆਪਦਾ ਸਿਸਟਮ ਤਿਆਰ ਕਰੋ। ਅਸੀਂ ਦੱਸੋ ਵੀ ਅਸੀਂ ਵੀ ਲੜਦੇ ਆਂ ਭਾਈ, ਸਾਡਾ ਆਹ ਅਲੱਗ ਚੱਲੀ ਜਾਂਦਾ। ਵੱਧ ਦਾ ਡੱਲੇਵਾਲ ਤੋਂ ਇਸ ਗੱਲ ਦੀ ਅਲਰਜੀ ਮੰਨਦੇ ਵੀ ਉਹ ਸਿੱਖ ਲੀਡਰ ਆ ਇੱਕ। ਹਾਲਾਂਕਿ ਉਹਨੇ ਕੋਈ ਉੱਥੇ ਕਿਸੇ ਨੂੰ ਅੰਮ੍ਰਿਤ ਸੰਚਾਰ ਨਹੀਂ ਕਰਾਇਆ, ਕਿਸੇ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਸਿੱਖੀ ਅਪਣਾਓ। ਸਿਰਫ ਉਹਦਾ ਸਰੂਪ ਸਿੱਖੀ ਚ ਆ। ਅੱਧੇ ਤਾਂ ਉਹ ਤੋਂ ਇਸ ਗੱਲ ਦੀ ਅਲਰਜੀ ਤੇ ਆ ਵੀ ਆਪਾਂ ਸਪੋਰਟ ਨਹੀਂ ਕਰਨੀ। ਦੂਜੀ ਗੱਲ, ਜੇ ਉਹ ਚ ਨੁਕਸ ਲੱਖ ਹੋਣਗੇ ਭਾਈ, ਪੰਜਾਬ ਖਾਤਰ ਅੱਜ ਉਹ ਲੜਦਾ, ਸਾਡਾ ਜਾਣ ਦਾ ਫਰਜ਼ ਬਣਦਾ।
ਸਾਡੇ ਪਿੰਡ ਦੇ ਵਿੱਚੋਂ ਮੈਂ ਤਾਂ ਜਾਊਂਗਾ, ਸਾਡੇ ਪਿੰਡ ਦੇ ਵਿੱਚੋਂ ਜਿਹੜੇ ਕਿਸੇ ਨੇ ਹੋਰ ਜਾਣਾ ਮੇਰੇ ਨਾਲ ਸੰਪਰਕ ਕਰ ਲੇ। ਤੀਜੀ ਗੱਲ ਜਥੇਬੰਦੀਆਂ ਨੂੰ ਇਹ ਦੱਸਣੀ ਚਾਹਣਾ, ਜਿੱਥੇ ਦਾ 4 ਰੁਪਈਆਂ ਦੀ ਗੱਲ ਹੁੰਦੀ ਆ, ਕੋਈ ਕਿਸੇ ਦੇ ਮੁੱਕਰ ਗਿਆ, ਉੱਥੇ ਤਾਂ ਅਸੀਂ ਵਿੱਚ ਚੜ ਜਾਂਦੇ ਆ ਜਾ ਕੇ। ਜਿੱਥੇ ਸਰਕਾਰ ਨਾਲ ਪੰਗਾ ਲੈਣ ਦਾ ਟਾਈਮ ਆ, ਉੱਥੇ ਤੁਸੀਂ ਕੁੰਭਕਰਨੀ ਨੀਂਦ ਸੁੱਤੀ ਪਏ ਹੋ, ਹੁਣ ਤੁਸੀਂ ਜਾਂਦੇ ਨਹੀਂ ਕਿਸੇ ਪਾਸੇ। ਪਿੰਡਾਂ ਦੇ ਵਿੱਚ ਸੈਲਰਾਂ ਵਾਲਿਆਂ ਨਾਲ, ਆੜਤੀਆਂ ਨਾਲ, ਹੋਰ ਚੀਜ਼ਾਂ ਨਾਲ ਸਿੰਗ ਫਸਾਉਣ ਨੂੰ ਬਿਹਾਰ ਗਏ ਲੋਕਾਂ ਦੇ। ਤੇ ਇੱਕ ਮੈਂ ਫਤਿਹਗੜ੍ਹ ਸਾਹਿਬ ਵਾਲਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਦੇਖੋ ਪਿੰਡਾਂ ਦੇ ਵਿੱਚੋਂ ਲੰਗਰ ਵਾਸਤੇ ਰਸਤਾਂ ਇਕੱਠੀਆਂ ਕਰਦੇ ਹੋ, ਤੁਹਾਨੂੰ ਕੋਈ ਜਵਾਬ ਨਹੀਂ ਦਿੰਦਾ। ਪਰ ਜੇ ਸਾਡੀ ਕਿਸਾਨੀ ਨਾ ਬਚੀ, ਤੁਹਾਨੂੰ ਇਹ ਕਿਸੇ ਨੇ ਕੁਛ ਦਾਨ ਕਰਨ ਨੂੰ ਕੀ, ਜਦੋਂ ਆਪਦੇ ਖਾਣ ਨੂੰ ਨਾ ਕੁਛ ਹੋਇਆ, ਦਾਨ ਕੋਈ ਕੀ ਕਰੂ। ਤੁਸੀਂ ਫਤਿਹਗੜ੍ਹ ਸਾਹਿਬ ਜਾਂਦੇ ਹੋ, ਵਧੀਆ ਗੱਲ ਆ, ਇਹ ਵਾਰੀ ਜਾਂਦੇ ਹੋ, ਗਾਂਹ ਨੂੰ ਵੀ ਜਾਇਆ ਕਰਾਂਗੇ। ਪਰ ਐਤਕੀ ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਅਸੀਂ ਉੱਥੇ ਬਾਰਡਰ ਤੇ ਵੀ ਜਾਈਏ, ਉੱਥੇ ਲੰਗਰ ਦੀ ਵੱਧ ਲੋੜ ਆ ਫਤਿਹਗੜ੍ਹ ਸਾਹਿਬ ਨਾਲੋਂ। ਫਤਿਹਗੜ੍ਹ ਸਾਹਿਬ ਬਹੁਤ ਲੰਗਰ ਜਾਂਦਾ, ਉਹਦੇ ਚੋਂ 20% ਅਸੀਂ ਇੱਧਰ ਨੂੰ ਵੀ ਜਾਈਏ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਹਨੂੰ ਧਰਮ ਦਾ ਮੁੱਦਾ ਨਾ ਬਣਾ ਦਿਓ ਵੀ ਇਹ ਫਤਿਹਗੜ੍ਹ ਸਾਹਿਬ ਦੇ ਵਿਰੋਧੀ ਆ। ਹਾਲਾਂਕਿ ਗੁਰੂ ਸਾਹਿਬ ਜ਼ਬਰ ਦੇ ਖਿਲਾਫ ਲੜੇ ਸੀ ਬਈ ਜਿਹੜਾ ਜ਼ਬਰ ਕਰਦਾ ਉਹਦੇ ਅਸੀਂ ਉਲਟ ਚੱਲਣਾ, ਤੇ ਸਰਕਾਰ ਵੀ ਸਾਡੇ ਨਾਲ ਜ਼ਬਰ ਕਰ ਰਹੀ ਆ, ਸਾਨੂੰ ਉੱਥੇ ਜਾਣਾ ਚਾਹੀਦਾ। ਤੇ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਲੋਕਾਂ ਨੂੰ ਉੱਠ ਕੇ ਡੱਲੇਵਾਲ ਸਾਹਿਬ ਦੇ ਧਰਨੇ ਨੂੰ ਡੱਲੇਵਾਲ ਸਾਹਿਬ ਦਾ ਧਰਨਾ ਨਹੀਂ ਮੰਨਣਾ ਚਾਹੀਦਾ, ਇਹ ਸਾਡੇ ਪੰਜਾਬ ਦਾ ਧਰਨਾ ਹੈ। ਇਹ ਜਥੇਬੰਦੀਆਂ, ਇਹ ਲੀਡਰ, ਇਹ ਸਾਰੇ ਆਪੋ ਆਪਣਾ ਏਰੀਆ ਤਿਆਰ ਕਰਦੇ ਆ ਵੀ ਇਹ ਮੇਰੇ ਬੰਦੇ ਆ, ਇਹ ਮੇਰੇ ਬੰਦੇ ਆ। ਸਾਡੇ ਵਾਸਤੇ ਉਹ ਲੀਡਰ ਆ ਜਿਹੜਾ ਪੰਜਾਬ ਖਾਤਰ ਲੜਦਾ। ਸਾਨੂੰ ਚਾਹੇ ਮੈਂ ਬੀਕੇਯੂ ਡਕੌਂਦਾ ਦਾ ਵਰਕਰ ਆ, ਪਰ ਮੈਂ ਜਥੇ ਡੱਲੇਵਾਲ ਨੂੰ ਅੱਜ ਲੀਡਰ ਮੰਨਦਾ ਪੰਜਾਬ ਦਾ, ਤੇ ਉਹਦੀ ਖਾਤਰ ਜਾਣਾ ਚਾਹੀਦਾ। ਸਾਰਿਆਂ ਨੂੰ ਅਪੀਲ ਆ ਵੀ ਜਾਓ। ਤੇ ਦੂਜੀ ਜਥੇਬੰਦੀਆਂ ਨੂੰ ਮੈਂ ਫੇਰ ਬੇਨਤੀ ਕਰਦਾ, ਚਾਹੇ ਦਾ ਜਵਾਬ ਦਿਓ ਵੀ ਅਸੀਂ ਜਾਂਦੇ ਕਿਉਂ ਨਹੀਂ। ਸਾਰੇ ਲੀਡਰ ਮੂਹਰੇ ਆਉਣ, ਪਿੰਡਾਂ ਦੇ ਵਿੱਚ ਵਰਕਿੰਗ ਕਰਨ, ਚਾਹੇ ਫੇਸਬੁੱਕ ਰਾਹੀਂ ਜੋ ਵੀ ਪਲੇਟਫਾਰਮ, ਚਾਹੇ ਉਹ ਬੰਦੇ ਦੀ ਸਪੋਰਟ ਕਰਨ। ਜਿੱਦੇ ਉਹ ਮਰ ਗਿਆ ਯਾਰ, ਫੇਰ ਤੁਸੀਂ ਭੱਜੇ ਫਿਰਨਾ ਸਾਰਿਆਂ ਨੇ। ਤੇ ਹਿੰਦੂ ਭਰਾਵਾਂ ਨੂੰ ਵੀ ਬੇਨਤੀ ਆ, ਸੈਲਰਾਂ ਵਾਲਿਆਂ ਨੂੰ ਵੀ, ਆੜਤੀਆਂ ਨੂੰ ਵੀ, ਜਿੱਦਾਂ ਕਿਸਾਨੀ ਮਰ ਗਈ, ਮਰ ਸਾਰਿਆਂ ਨੇ ਜਾਣਾ। ਇਸ ਗੱਲ ਦਾ ਇਹ ਪੱਥਰ ਦੇ ਲੀਕ ਆ ਇੱਕ, ਤੇ ਇੱਥੋਂ ਦਾ ਜਿਹੜਾ ਹੁਣ ਅਸਲੀ ਸਮਾਂ ਲੜਨ ਦਾ ਸਰਕਾਰ ਨਾਲ ਆ, ਉਹਦਾ ਸਾਥ ਦੇਣਾ ਚਾਹੀਦਾ। ਧੰਨਵਾਦ ਸਾਰਿਆਂ ਦਾ। ਠੀਕ ਆ ਬਈ।